ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਣ ਵਾਲੇ ਛੇ ਸੱਤ ਦਿਨਾਂ ਦੇ ਮੌਸਮ ਦੀ। ਅੱਜ ਦਿਨ ਹੈ ਜੀ ਤਿੰਨ ਨਵੰਬਰ ਦਾ। ਦਸ ਨਵੰਬਰ ਤੱਕ ਦੀ ਮੌਸਮ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਆ। ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਸੋ ਇੱਕ ਹਲਕੀ western disturbance ਜੋ ਸਰਗਰਮ ਹੋਣ ਜਾ ਰਹੀ ਆ ਪੰਜਾਬ ਦੇ ਵਿੱਚ, ਤੇ ਇਹਦੇ ਸਦਕਾ ਮੀਂਹ ਦੇ ਆਸਾਰ ਹੋਣਗੇ, ਕਿੰਨੇ ਹੋਣਗੇ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਹੋਣਗੇ, ਇਹ ਵੀ ਤੁਹਾਨੂੰ ਜਿਹੜੀ ਆ ਰਿਪੋਰਟ ਇਸ ਵੀਡੀਓ ਦੇ ਵਿੱਚ ਦਿਆਂਗੇ। ਸਭ ਤੋਂ ਪਹਿਲਾਂ ਜੇਕਰ ਗੱਲ ਮੌਸਮ ਦੀ ਕਰੀਏ, ਉਸ ਤੋਂ ਪਹਿਲਾਂ ਟੈਂਪਰੇਚਰ ਦੀ ਗੱਲ ਕਰ ਲੈਂਦੇ ਹਾਂ। ਬੀਤੇ ਚੌਵੀ ਘੰਟਿਆਂ ਦੇ ਵਿੱਚ ਟੈਂਪਰੇਚਰਾਂ ਦੇ ਵਿੱਚ ਗਿਰਾਵਟ ਆਈ ਹੈ। ਬੱਤੀ ਦਸ਼ਮਲਵ ਸੱਤ ਡਿਗਰੀ ਦੇ ਨਾਲ ਮਾਨਸਾ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਦਰਜ ਹੋਇਆ ਬੀਤੇ ਚੌਵੀ ਘੰਟਿਆਂ ਦੇ ਵਿੱਚ ਦਿਨਾਂ ਦੇ ਟੈਂਪਰੇਚਰ ਦੇ ਹਿਸਾਬ ਨਾਲ। ਇਕੱਤੀ ਦਸ਼ਮਲਵ ਛੇ ਡਿਗਰੀ ਦੇ ਨਾਲ ਸਰਸਾ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਦਰਜ ਹੋਇਆ ਹਰਿਆਣਾ ਦੇ ਵਿੱਚ ਬੀਤੇ ਚੌਵੀ ਘੰਟਿਆਂ ਦੇ ਵਿੱਚ। ਸੋ ਇਹ ਟੈਂਪਰੇਚਰ ਪੈਂਤੀਆਂ ਤੋਂ ਘੱਟ ਕੇ ਥੱਲੇ ਆ ਰਹੇ ਨੇ, ਤਿੰਨ ਚਾਰ ਡਿਗਰੀ ਦੇ ਇਹਨਾਂ 'ਤੇ ਗਿਰਾਵਟ ਸੰਭਵ ਹੋਈ ਹੈ। ਕਿਉਂ ਸੰਭਵ ਹੋਈ ਹੈ? ਕਿਉਂਕਿ ਇੱਕ ਸਿਸਟਮ ਆ ਰਿਹਾ ਅਤੇ ਉੱਪਰਲੇ ਪੱਧਰ 'ਤੇ ਪ੍ਰਦੂਸ਼ਣ ਦੀ ਇੱਕ ਲੇਅਰ ਛਾਈ ਹੋਈ ਹੈ, ਸਿੱਧੀ ਹੀਟ ਥੱਲੇ ਲੱਗ ਨਹੀਂ ਰਹੀ ਅਤੇ ਜਿਹਦੇ ਨਾਲ ਠੰਡਕ ਦਾ ਮਾਹੌਲ ਹੈ ਜਿਹੜਾ ਬਣਿਆ ਹੋਇਆ। ਰਾਤਾਂ ਦੇ ਅਤੇ ਦਿਨਾਂ ਦੇ ਟੈਂਪਰੇਚਰ ਦੇ ਵਿੱਚ ਅੰਤਰ ਕਾਫੀ ਵੇਖਣ ਨੂੰ ਮਿਲ ਰਿਹਾ। ਜਿੱਥੇ ਪੈਂਤੀ ਛੱਤੀ ਦੇ ਦਿਨਾਂ ਦੇ ਟੈਂਪਰੇਚਰ ਚੱਲ ਰਹੇ ਸੀ, ਉਹ ਇਕੱਤੀਆਂ ਬੱਤੀਆਂ 'ਤੇ ਆ ਚੁੱਕੇ ਨੇ। ਬਹੁਤੇ ਜ਼ਿਲ੍ਹਿਆਂ ਦੇ ਵਿੱਚ ਉਨੱਤੀ, ਤੀਹ, ਇਕੱਤੀ ਇੱਦਾਂ ਟੈਂਪਰੇਚਰ ਚੱਲਦੇ ਪਏ ਨੇ, ਭਾਵੇਂ ਉਹ ਪੰਜਾਬ ਦੇ ਜ਼ਿਲ੍ਹੇ ਹੋਣ, ਭਾਵੇਂ ਉਹ ਹਰਿਆਣੇ ਦੇ ਜ਼ਿਲ੍ਹੇ ਹੋਣ। ਇਸ ਤੋਂ ਇਲਾਵਾ ਜੀ ਪ੍ਰਦੂਸ਼ਣ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਵਧਿਆ ਹੋਇਆ, ਢਾਈ ਸੌ ਤੋਂ ਲੈ ਕੇ ਤਿੰਨ ਸੌ ਦੇ ਵਿਚਕਾਰ ਅੱਜ ਕਾਫੀ ਪ੍ਰਦੂਸ਼ਣ ਜਿਹੜਾ ਆ ਉਹ ਵੇਖਣ ਨੂੰ ਮਿਲ ਰਿਹਾ। ਏਅਰ ਕੁਆਲਿਟੀ ਇੰਡੈਕਸ ਦਾ ਲੈਵਲ ਇੰਨਾ ਚੜ੍ਹਿਆ ਹੋਇਆ, ਤਿੰਨ ਸੌ ਤੋਂ ਵੀ ਪਾਰ ਅੱਜ ਕੁਝ ਖੇਤਰਾਂ ਦੇ ਵਿੱਚ ਦਰਜ ਹੋਇਆ ਪੰਜਾਬ ਦੇ, ਅਤੇ ਅੱਜ ਕਾਫੀ ਖੇਤਰਾਂ ਦੇ ਵਿੱਚ ਸਮੌਗ ਦੀ ਜਿਹੜੀ ਚਾਦਰ ਹੈ ਉਹ ਵੇਖਣ ਨੂੰ ਮਿਲੀ ਆ ਸਵੇਰ ਵੇਲੇ। ਸੋ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਇਹ ਪ੍ਰਦੂਸ਼ਣ ਦੇ ਵਿੱਚ ਹੋਰ ਵਾਧਾ ਹੋਵੇਗਾ, ਕਿਉਂਕਿ ਇੱਕ ਜਿਹੜਾ ਸਿਸਟਮ ਆ ਰਿਹਾ, ਕਿਉਂਕਿ ਹਾਲੇ ਜਿਹੜੀਆਂ ਹਵਾਵਾਂ ਚੱਲ ਰਹੀਆਂ ਨੇ ਉਹ ਉੱਤਰ ਪੱਛਮ ਦੀਆਂ ਚੱਲ ਰਹੀਆਂ ਨੇ। ਅੱਜ ਤੋਂ ਹੋ ਸਕਦਾ ਜਾਂ ਫਿਰ ਕੱਲ੍ਹ ਤੋਂ ਚਾਰ ਦੀ ਦੁਪਹਿਰ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਦੱਖਣ ਪੁਰੇ ਦੀਆਂ ਹਵਾਵਾਂ ਵਾਪਸੀ ਕਰਨਗੀਆਂ, ਅਤੇ ਇਹ ਜਦੋਂ ਪੁਰੇ ਦੀ ਹਵਾ ਵਾਪਸੀ ਕਰਨਗੀਆਂ ਤਾਂ ਸਾਰਾ ਪ੍ਰਦੂਸ਼ਣ ਦਿੱਲੀ ਦਾ ਹੋ ਗਿਆ, ਨਾਲ ਲੱਗਦੇ ਸੂਬਿਆਂ ਦਾ ਹੋ ਗਿਆ, ਉਹ ਸਾਰਾ ਇੱਧਰ ਪੰਜਾਬ ਵੱਲ ਨੂੰ ਖਿਸਕਣਾ, ਜਿਹਦੇ ਨਾਲ ਪ੍ਰਦੂਸ਼ਣ ਜਿਹੜਾ ਆ ਹੋਰ ਵਧੇਗਾ। ਹੋ ਸਕਦਾ ਸਾਡੇ ਆਸਾਰ ਦੇ ਮੁਤਾਬਕ ਚਾਰ ਸੌ ਤੋਂ ਪਾਰ ਏਅਰ ਕੁਆਲਿਟੀ ਇੰਡੈਕਸ ਦਾ ਲੈਵਲ ਹੈ ਜਿਹੜਾ ਉਹ ਜਾ ਸਕਦਾ ਪੰਜਾਬ ਦੇ ਵਿੱਚ। ਸੋ ਇਸ ਲਈ ਆਪਣਾ ਜਿਹੜਾ ਆ ਧਿਆਨ ਰੱਖਿਆ ਜਾਵੇ ਅਤੇ ਆਪਣਾ ਵਿਸ਼ੇਸ਼ ਤੌਰ 'ਤੇ ਉਹ ਮਰੀਜ਼ ਧਿਆਨ ਰੱਖਣ ਜਿਹੜੇ ਸਾਹ ਦੇ ਮਰੀਜ਼ ਨੇ, ਅਤੇ ਆਪਣਾ ਤੁਸੀਂ ਮਾਸਕ ਲਗਾ ਕੇ ਨਿਕਲੋ, ਵੈਸੇ ਨਾ ਨਿਕਲੋ ਘਰੋਂ ਬਾਹਰ ਤਾਂ ਤੁਹਾਡੇ ਲਈ ਬਿਹਤਰ ਹੈ, ਅਤੇ ਦੋ ਤਿੰਨ ਦਿਨ ਤੁਸੀਂ ਪਰਹੇਜ਼ ਕਰਨਾ। ਉਸ ਤੋਂ ਬਾਅਦ ਇਹ ਸਿਸਟਮ ਇੱਕ ਆ ਰਿਹਾ ਜੀ ਜਿਹੜਾ ਕਿ ਪੰਜ ਦੀ ਦੁਪਹਿਰ ਤੋਂ ਬਾਅਦ ਸਰਗਰਮ ਹੋ ਸਕਦਾ। ਚਾਰ ਨੂੰ ਵੀ ਕਿਤੇ ਰਾਤ ਨੂੰ ਕਣੀਆਂ ਪੈ ਸਕਦੀਆਂ ਨੇ, ਪੰਜ ਨੂੰ ਵੀ ਮੀਂਹ ਦੇ ਆਸਾਰ ਹੋਣਗੇ। ਇਹਦੇ ਵਿੱਚ ਮੁੱਖ ਤੌਰ ਦੇ ਨਾਲ ਪਠਾਨਕੋਟ ਜ਼ਿਲ੍ਹਾ, ਗੁਰਦਾਸਪੁਰ ਜ਼ਿਲ੍ਹਾ, ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਦੇ ਕੁਝ ਖੇਤਰ, ਜਲੰਧਰ, ਹੁਸ਼ਿਆਰਪੁਰ, ਕਪੂਰਥਲਾ, ਨਵਾਂਸ਼ਹਿਰ। ਪਹਿਲਾਂ ਇਹਨਾਂ ਜ਼ਿਲ੍ਹਿਆਂ 'ਤੇ ਦੱਸ ਦਿੰਦੇ ਹਾਂ, ਇਹਨਾਂ ਜ਼ਿਲ੍ਹਿਆਂ ਦੇ ਕੁਛ ਤੀਹ ਚਾਲੀ ਪਰਸੈਂਟ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਹੋਣਗੇ। ਲੁਧਿਆਣਾ, ਸੰਗਰੂਰ, ਬਰਨਾਲਾ, ਮਲੇਰਕੋਟਲਾ, ਮਾਨਸਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਇਹਨਾਂ ਖੇਤਰਾਂ ਦੇ ਕੁਛ ਤੀਹ ਕੁ ਪਰਸੈਂਟ ਖੇਤਰਾਂ ਦੇ ਵਿੱਚ ਕਣੀਆਂ, ਕਿਤੇ ਤੇਜ਼ ਛਰਾਟਿਆਂ ਦੇ ਆਸਾਰ ਹੋਣਗੇ, ਅਤੇ ਇਹਨਾਂ ਹੀ ਜ਼ਿਲ੍ਹਿਆਂ ਦੇ ਵਿੱਚ ਕੁਛ ਲਿਮਟਿਡ ਗੜੇਮਾਰ ਵੀ ਹੋ ਸਕਦੀ ਹੈ ਕੁਛ ਖੇਤਰਾਂ ਦੇ ਵਿੱਚ, ਪਰ ਉਹ ਗੜੇਮਾਰ ਬਹੁਤੀ ਨਹੀਂ ਹੋਏਗੀ, ਬਰੀਕ ਗੜੇਮਾਰ ਹੋਏਗੀ, ਉਹ ਵੀ ਕੁਛ ਪਿੰਡਾਂ, ਕੁਛ ਤਹਿਸੀਲਾਂ ਦੇ ਵਿੱਚ ਸੀਮਿਤ ਰਹੇਗੀ।
ਇਸ ਤੋਂ ਇਲਾਵਾ ਫਿਰੋ ਫਿਰੋਜ਼ਪੁਰ, ਫਰੀਦਕੋਟ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ ਅਤੇ ਮੋਗਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹਲਕੇ ਤੋਂ ਲੈ ਕੇ ਤੇਜ਼ ਛਰਾਟੇ ਕੁਛ ਪੰਦਰਾਂ ਵੀਹ ਪਰਸੈਂਟ ਖੇਤਰਾਂ ਦੇ ਵਿੱਚ ਸੰਭਵ ਹੋਣਗੇ। ਬਹੁਤੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਜਿਹੜੇ ਇਹਨਾਂ ਖੇਤਰਾਂ ਦੇ ਵਿੱਚ ਵੇਖਣ ਨੂੰ ਨਹੀਂ ਮਿਲੇਗੇ, ਕਿਉਂਕਿ ਇਹ ਸਿਸਟਮ ਦੱਖਣ ਪੱਛਮੀ ਮਾਲਵੇ ਦੇ ਵਿੱਚ ਕਮਜ਼ੋਰ ਰਹੇਗਾ। ਇਸ ਤੋਂ ਇਲਾਵਾ ਜੀ ਕੁਛ ਇੱਧਰ ਜਿਹੜੇ ਪਹਾੜਾਂ ਦੀ ਰੇਂਜ 'ਚ ਆਉਂਦੇ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਤੇਜ਼ ਤਰਾਰ ਮੀਂਹ ਵੀ ਦਰਜ ਹੋ ਸਕਦੇ ਨੇ। ਪਹਾੜਾਂ ਦੇ ਵਿੱਚ ਤਾਂ ਭਾਰੀ ਮੀਂਹ ਲੱਗਣੇ ਹੀ ਲੱਗਣੇ ਨੇ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਇਸ ਤੋਂ ਬਾਅਦ ਫਿਰ ਛੇ, ਸੱਤ, ਅੱਠ, ਨੌ, ਦਸ ਇਹਨਾਂ ਦਿਨਾਂ ਦੇ ਵਿੱਚ ਮੌਸਮ ਮੁੱਖ ਤੌਰ 'ਤੇ ਸਾਫ਼ ਰਹਿੰਦਾ ਜਾਪ ਰਿਹਾ ਅਤੇ ਜਿਵੇਂ ਜਿਵੇਂ ਆਪਾਂ ਅੱਗੇ ਵਧਾਂਗੇ, ਯਾਨੀ ਕਿ ਅੱਠ, ਨੌ ਅਤੇ ਦਸ ਨਵੰਬਰ ਤੱਕ ਮੌਸਮ ਆ ਜਿਹੜਾ ਫਿਰ ਤੋਂ ਥੋੜ੍ਹਾ ਬਹੁਤ ਗੰਧਲਾ ਟਾਈਪ ਹੋਣਾ ਸ਼ੁਰੂ ਹੋ ਜਾਏਗਾ, ਪਰ ਪ੍ਰਦੂਸ਼ਣ ਇੱਕਦਮ ਨਹੀਂ ਵਧੇਗਾ, ਪ੍ਰਦੂਸ਼ਣ ਠੀਕ ਠਾਕ ਰਹਿਣ ਦੇ ਆਸਾਰ ਹੋਣਗੇ। ਸੋ ਇੱਕ ਨਜ਼ਰ ਆਪਾਂ ਜਾਂਦੇ ਜਾਂਦੇ ਤਾਜ਼ਾ ਅਪਡੇਟ 'ਤੇ ਲਵਾਂਗੇ ਜੋ ਅੱਜ ਜਾਰੀ ਕੀਤੀ ਹੈ ਭਾਰਤੀ ਮੌਸਮ ਵਿਭਾਗ ਨੇ। ਸਕਰੀਨ 'ਤੇ ਦੇਖ ਸਕਦੇ ਹਾਂ, ਤਿੰਨ ਨਵੰਬਰ ਦੀ ਅਪਡੇਟ ਹੈ, ਪੰਜਾਬ ਦੇ ਲਈ ਵਾਰਨਿੰਗ ਹੈ, ਤਿੰਨ ਤੋਂ ਲੈ ਕੇ ਨੌ ਨਵੰਬਰ ਤੱਕ ਨੋ ਵਾਰਨਿੰਗ ਇੱਥੇ ਲਿਖਿਆ ਹੋਇਆ। ਫਿਲਹਾਲ ਅਲਰਟ ਕੋਈ ਨਹੀਂ ਹੈ, ਕਿਉਂਕਿ ਸਿਸਟਮ ਹੌਲਾ ਹੀ ਹੈ, ਕੋਈ ਤਗੜਾ ਸਿਸਟਮ ਨਹੀਂ ਹੈ। ਭਾਰੀ ਮੀਂਹ ਝੱਖੜ ਦੇ ਆਸਾਰ ਪੰਜਾਬ ਵਾਲੇ ਪਾਸੇ ਘੱਟ ਨੇ, ਇਸ ਲਈ ਇਹਦੇ ਸਿਸਟਮ ਦੇ ਬਾਬਤ ਕੋਈ ਅਲਰਟ ਹਾਲੇ ਫਿਲਹਾਲ ਜਾਰੀ ਨਹੀਂ ਕੀਤੇ ਗਏ। ਧੰਨਵਾਦ।